ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਤੁਹਾਡੇ ਦੁਸ਼ਮਣ ਤੁਹਾਡੇ ਤੋਂ ਪਾਸਾ ਕਰ ਜਾਣਗੇ ਤੇ ਉਹਨਾਂ ਦਾ ਕੀਤਾ ਗਿਆ ਤੁਹਾਡੇ ਉੱਪਰ ਕੋਈ ਜਾਦੂ ਟੂਣਾ ਉਹ ਵੀ ਖਤਮ ਹੋ ਜਾਵੇਗਾ। ਜੇਕਰ ਤੁਸੀਂ ਆਪਣੇ ਦੁਸ਼ਮਣਾਂ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਤੇ ਚਾਰੇ ਪਾਸਿਆਂ ਤੋਂ ਤੁਹਾਡੇ ਦੁਸ਼ਮਣਾਂ ਨੇ ਤੁਹਾਨੂੰ ਘੇਰਿਆ ਹੋਇਆ ਏ, ਭਾਵੇਂ ਤਾਂ ਉਹ ਤੁਹਾਡੇ ਗੁਪਤ ਦੁਸ਼ਮਣ ਹੋਣ, ਭਾਵੇਂ ਸਾਹਮਣੇ ਤੋਂ ਹੋਣ, ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੇ ਸਾਰੇ ਹੀ ਦੁਸ਼ਮਣਾਂ ਦਾ ਖਾਤਮਾ ਹੋ ਜਾਵੇਗਾ ਤੇ ਜਿੰਨੇ ਵੀ ਤੁਹਾਨੂੰ ਮੁਸ਼ਕਲਾਂ ਆਈਆਂ ਨੇ ਉਹ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਦੋਂ, ਕਿਵੇਂ, ਕਿਸ ਸਮੇਂ, ਕਿਸ ਤਰੀਕੇ ਦੇ ਨਾਲ ਤੇ ਕਿੰਨਾ ਸਮਾਂ ਕਰਨਾ ਏ ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਏ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਸੁਣਿਓ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਚੱਪਲ ਦੇ ਉੱਪਰ ਇਸ ਸ਼ਬਦ ਨੂੰ ਲਿਖਣਾ ਹੈ ਤੇ ਇੰਨਾ ਹੀ ਉਪਾਅ ਕਰਨਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਤੁਹਾਡੇ ਦੁਸ਼ਮਣ ਹੋਣਗੇ ਉਹ ਦੂਰ ਹੋ ਜਾਣਗੇ। ਜਿਨ੍ਹਾਂ ਨੂੰ ਤਾਂ ਆਪਣੇ ਦੁਸ਼ਮਣਾਂ ਦੇ ਨਾਮ ਦਾ ਜੋ ਲੋਕ ਤੰਗ ਪਰੇਸ਼ਾਨ ਕਰਦੇ ਨੇ, ਕਹਿਣ ਦਾ ਭਾਵ ਕਿ ਉਹਨਾਂ ਦੇ ਨਾਮ ਦਾ ਪਤਾ ਹੈ ਤਾਂ ਉਹ ਉਹਨਾਂ ਲਈ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਆ, ਤੇ ਜਿਨ੍ਹਾਂ ਨੂੰ ਆ ਪਤਾ ਹੀ ਨਹੀਂ ਕਿ ਉਹਨਾਂ ਨੂੰ ਕਿਹੜੇ ਲੋਕ ਤੰਗ ਪਰੇਸ਼ਾਨ ਕਰਦੇ ਨੇ, ਜਿਸ ਕਰਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਨਵੀਂ ਮੁਸੀਬਤ ਖੜੀ ਹੋਈ ਰਹਿੰਦੀ ਹੈ, ਉਹ ਵੀ ਇਸ ਉਪਾਅ ਨੂੰ ਬੜੀ ਆਸਾਨੀ ਦੇ ਨਾਲ ਕਰ ਸਕਦੇ ਨੇ। ਕਿਉਂਕਿ ਸਾਧ ਸੰਗਤ ਜੀ, ਇਹ ਇੱਕ ਐਸਾ ਚਮਤਕਾਰੀ ਉਪਾਅ ਹੈ ਕਿ ਜੇਕਰ ਤੁਹਾਨੂੰ ਪਤਾ ਵੀ ਹੈ ਕਿ ਤੁਹਾਨੂੰ ਸਾਹਮਣੇ ਵਾਲਾ ਉਹ ਪਰਸਨ ਤੰਗ ਕਰ ਰਿਹਾ ਹੈ ਤਾਂ ਵੀ ਤੁਹਾਡੀ ਮੁਸ਼ਕਲ ਦੂਰ ਹੋਵੇਗੀ। ਜੇਕਰ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਕਿਹੜੀ ਵਜ੍ਹਾ ਦੇ ਨਾਲ ਆ ਰਹੀਆਂ ਨੇ, ਕੀ ਗੱਲ ਏ, ਉਸ ਬਾਰੇ ਤੁਹਾਨੂੰ ਪਤਾ ਹੀ ਨਹੀਂ ਹੈ, ਤਾਂ ਵੀ ਉਹ ਤੁਹਾਡੀ ਮੁਸ਼ਕਲ ਦੂਰ ਹੋਵੇਗੀ ਜੇਕਰ ਇਸ ਉਪਾਅ ਨੂੰ ਤੁਸੀਂ ਸਹੀ ਸਮੇਂ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਤੁਸੀਂ ਇਸ ਵਿਧੀ ਦੇ ਨਾਲ ਵਿਸ਼ਵਾਸ ਦੇ ਨਾਲ ਕਰੋਗੇ ਤਾਂ।
ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਇੱਕ ਇਹ ਵੀ ਫਾਇਦਾ ਹੋਣ ਵਾਲਾ ਹੈ ਕਿ ਤੁਹਾਡੇ ਜਿਹੜੇ ਦੁਸ਼ਮਣ ਨੇ ਜਾਂ ਤੁਹਾਨੂੰ ਜੋ ਲੋਕ ਤੰਗ ਪਰੇਸ਼ਾਨ ਕਰਦੇ ਨੇ ਨਾ, ਇਸ ਉਪਾਅ ਨੂੰ ਕਰਨ ਦੇ ਨਾਲ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਣਗੇ। ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਆ ਕੇ ਦੇਖਣਗੇ ਹੀ ਨਹੀਂ ਤੁਸੀਂ ਕਿੰਨੀ ਤਰੱਕੀ ਕਰ ਰਹੇ ਹੋ ਜਾਂ ਤੁਸੀਂ ਕਿੰਨਾ ਆਪਣੇ ਉੱਚੇ ਮੁਕਾਮ ਤੇ ਪਹੁੰਚ ਗਏ ਹੋ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੁੰਦਾ ਏ ਸਾਧ ਸੰਗਤ ਜੀ, ਤੁਸੀਂ ਥੋੜ੍ਹੀ ਜਿਹੀ ਤਰੱਕੀ ਕਰੋਗੇ, ਤੁਹਾਨੂੰ ਦੇਖ ਕੇ ਲੋਕ ਸੜਨਾ ਸ਼ੁਰੂ ਕਰ ਦੇਣਗੇ ਕਿ ਤੁਸੀਂ ਇੰਨੀ ਤਰੱਕੀ ਕਿਉਂ ਕਰ ਰਹੇ ਹੋ, ਤੁਸੀਂ ਆਪਣੇ ਘਰ ਦੇ ਵਿੱਚ ਸੁੱਖ ਦੀ ਰੋਟੀ ਕਿਉਂ ਖਾ ਰਹੇ ਹੋ। ਤੁਸੀਂ ਵੀ ਅਕਸਰ ਇਹ ਚੀਜ਼ ਦੇਖੀ ਹੋਣੀ ਹੈ। ਅੱਜ ਕੱਲ੍ਹ ਦੇ ਕਲਯੁੱਗ ਦੇ ਟਾਈਮ ਦੇ ਵਿੱਚ ਲੋਕਾਂ ਤੋਂ ਆਪਣਾ ਘਰ ਦੇਖ ਨਹੀਂ ਹੁੰਦਾ, ਪਰ ਦੂਸਰੇ ਦਾ ਦੇਖ ਕੇ ਉਹ ਜਰਦੇ ਨਹੀਂ, ਉਹਨਾਂ ਦੇ ਘਰ ਦੇ ਵਿੱਚ ਕੁਝ ਨਾ ਕੁਝ ਗਲਤ ਕਰਵਾਉਣ ਦੇ ਬਾਰੇ ਸੋਚਦੇ ਹੀ ਰਹਿੰਦੇ ਨੇ। ਅੱਜ ਦਾ ਜੋ ਉਪਾਅ ਅਸੀਂ ਤੁਹਾਨੂੰ ਦੱਸਾਂਗੇ ਇਹ ਬਹੁਤ ਹੀ ਜ਼ਿਆਦਾ ਸਰਲ ਤੇ ਸੌਖਾ ਹੈ। ਇਸ ਨੂੰ ਤੁਸੀਂ ਆਸਾਨੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠੇ ਹੋਏ ਇੱਕ ਵੀ ਰੁਪਇਆ ਖਰਚ ਕੀਤੇ ਤੋਂ ਬਿਨਾਂ ਤੁਸੀਂ ਆਸਾਨੀ ਦੇ ਨਾਲ ਕਰ ਸਕਦੇ ਹੋ। ਤੇ ਇੱਕ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ ਇਹ ਹੁੰਦੀ ਹੈ ਕਿ ਜਦੋਂ ਕੁਝ ਆਪਣੇ ਤੇ ਕਿਸੇ ਚੀਜ਼ ਦਾ ਮਾੜਾ ਪ੍ਰਭਾਵ ਹੁੰਦਾ ਹੈ ਤਾਂ ਆਪਣੀ ਜਿਹੜੀ ਬੁੱਧੀ ਹੈ ਉਹ ਕੰਮ ਕਰਨਾ ਬੰਦ ਕਰ ਦਿੰਦੀ, ਆਪਣਾ ਦਿਮਾਗ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰਦਾ। ਤੇ ਕੁਝ ਲੋਕਾਂ ਨੂੰ ਇਹ ਹੁੰਦਾ ਹੈ ਕਿ ਜੇਕਰ ਸਾਡੇ ਘਰ ਦੇ ਵਿੱਚ ਗਰੀਬੀ ਹੈ, ਮੇਰੇ ਕੋਲ ਪੈਸਾ ਨਹੀਂ, ਮੇਰੇ ਕੋਲ ਪੈਸਾ ਕਮਾਉਣ ਦਾ ਰਸਤਾ ਨਹੀਂ, ਤਾਂ ਕਿਵੇਂ ਨਾ ਕਿਵੇਂ ਹੋ ਸਕਦਾ ਕਿ ਇਸ ਦਾ ਜੋ ਵੀ ਕਾਰੋਬਾਰ ਹੈ ਇਸ ਨੂੰ ਵੀ ਮੈਂ ਰੁਕਵਾਉਣਾ ਸ਼ੁਰੂ ਕਰ ਦਿਆਂ। ਇਸ ਤਰ੍ਹਾਂ ਦੀ ਸੋਚ ਵੀ ਜਦੋਂ ਕਿਸੇ ਦੇ ਮਨ ਦੇ ਵਿੱਚ ਆਪਣੇ ਪ੍ਰਤੀ ਪੈਦਾ ਹੋ ਜਾਂਦੀ ਹੈ ਤੇ ਉਹ ਸੋਚ ਦੇ ਨਾਲ ਹੀ ਆਪਾਂ ਨੂੰ ਕਾਫੀ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹ ਸਾਰੀਆਂ ਪਰੇਸ਼ਾਨੀਆਂ ਤੇ ਦੁੱਖ ਤੋਂ ਬਚਣ ਦੇ ਲਈ ਇਸ ਉਪਾਅ ਨੂੰ ਤੁਸੀਂ ਕਰਿਓ, ਤੁਹਾਡੇ ਸਾਰੇ ਹੀ ਸਾਰੇ ਤੁਹਾਡੇ ਜਿੰਨੇ ਮੁਸ਼ਕਲਾਂ ਨੇ, ਪਰੇਸ਼ਾਨੀਆਂ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਉੱਪਰ ਕਿਸੇ ਦਾ ਕੋਈ ਕਾਲਾ ਜਾਦੂ ਟੂਣਾ ਕੀਤਾ ਹੋਇਆ ਹੈ ਜਾਂ ਫਿਰ ਕਿਸੇ ਮਾੜੀ ਚੀਜ਼ ਦਾ ਕੋਈ ਪਹਿਰਾ ਹੈ ਜਾਂ ਫਿਰ ਤੁਹਾਡੇ ਕਾਰੋਬਾਰ ਦੀ ਤਰੱਕੀ ਨੂੰ ਰੋਕਣ ਦੇ ਲਈ ਕੋਈ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਹ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੇ ਦਿਨ ਕਰਨਾ ਚਾਹੀਦਾ? ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਵਿੱਚ ਨਾ ਤਾਂ ਕੋਈ ਦਿਨ ਦੀ ਨਾ ਸਮੇਂ ਦੀ ਕੋਈ ਬੰਦਿਸ਼ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਨੇ ਕੀ ਲੈਣਾ ਹੈ ਕਿ ਥੋੜ੍ਹੀ ਜਿਹੀ ਤੁਸੀਂ ਪੀਸੀ ਹੋਈ ਹਲਦੀ ਲੈ ਲੈਣੀ ਹੈ। ਹਲਦੀ ਦੇ ਨਾਲ ਨਾਲ ਤੁਸੀਂ ਥੋੜ੍ਹਾ ਜਿਹਾ ਸੁੱਚਾ ਪਾਣੀ ਲੈਣਾ। ਕਹਿਣ ਦਾ ਭਾਵ ਕਿ ਸਾਫ਼ ਸੁਥਰੇ ਬਰਤਨ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਜਲ ਪਾ ਲੈਣਾ। ਕੋਸ਼ਿਸ਼ ਕਰੋ ਕਿ ਜੇਕਰ ਤੁਸੀਂ ਤਾਂਬੇ ਦੇ ਬਰਤਨ ਦੇ ਵਿੱਚ ਪਾਓ, ਜੇਕਰ ਤੁਹਾਡੇ ਕੋਲ ਤਾਂਬੇ ਦਾ ਕੋਈ ਭਾਂਡਾ ਨਹੀਂ ਹੈਗਾ, ਤੁਸੀਂ ਕਿਸੇ ਹੋਰ ਭਾਂਡੇ ਦੇ ਵਿੱਚ ਵੀ ਪਾਣੀ ਨੂੰ ਪਾ ਸਕਦੇ ਹੋ। ਇਹ ਦੋਨੇ ਚੀਜ਼ਾਂ ਤੁਸੀਂ ਲੈ ਕੇ ਆਪਣੇ ਘਰ ਦੀ ਦੱਖਣ ਦਿਸ਼ਾ ਦੇ ਵਿੱਚ ਬੈਠ ਜਾਣਾ। ਆਪਣੇ ਘਰ ਦੇ ਵਿੱਚ ਕਿਸੇ ਵੀ ਕਮਰੇ ਦੀ ਦੱਖਣ ਦਿਸ਼ਾ ਦੇ ਵਿੱਚ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਨੀਚੇ ਬੈਠ ਕੇ, ਧਰਤੀ ਤੇ ਬੈਠ ਕੇ ਤੁਸੀਂ ਕਰਨਾ ਹੈ। ਤਾਂ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਸ਼੍ਰੀ ਗਣੇਸ਼ ਜੀ ਦਾ ਧਿਆਨ ਧਰਨਾ ਹੈ। ਧਿਆਨ ਧਰ ਕੇ ਇਸ ਉਪਾਅ ਨੂੰ ਕਰਨਾ ਹੈ। ਤੇ ਤੁਸੀਂ ਜੋ ਹਲਦੀ ਲਈ ਸੀ, ਹਲਦੀ ਦੇ ਵਿੱਚ ਇੱਕ ਬੂੰਦ ਪਾਣੀ ਮਿਕਸ ਕਰਕੇ ਤੁਸੀਂ ਇਹ ਹਲਦੀ ਦਾ ਜੋ ਤਿਲਕ ਏ, ਇਸ ਨੂੰ ਆਪਣੇ ਮੱਥੇ ਤੇ ਲਗਾ ਲੈਣਾ ਹੈ। ਤੇ ਤੁਸੀਂ ਬੈਠ ਕੇ ਉੱਥੇ ਜਿਹੜਾ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਸਮੇਂ ਤੁਸੀਂ ਪਾਠ ਬਾਣੀ ਦਾ ਸਿਮਰਨ ਕਰਦੇ ਹੋ ਜਾਂ ਕਿਸੇ ਮੰਤਰ ਦਾ ਜਾਪ ਕਰਦੇ ਹੋ, ਤੁਸੀਂ ਇੱਕ ਸੌ ਅੱਠ ਵਾਰ ਬੈਠ ਕੇ ਉੱਥੇ ਭਾਵੇਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜਾਂ ਮੂਲ ਮੰਤਰ ਦਾ ਪਾਠ ਜਾਂ ਫਿਰ ਤੁਸੀਂ ਜੋ ਵੀ ਮੂਲ ਮੰਤਰ ਦਾ ਪਾਠ ਕਰਦੇ ਹੋ, ਜਾਪ ਕਰਦੇ ਹੋ, ਇੱਕ ਸੌ ਅੱਠ ਵਾਰ ਉੱਥੇ ਬੈਠ ਕੇ ਤੁਸੀਂ ਕਰਨਾ ਹੈ। ਜੋ ਤੁਸੀਂ ਪਾਣੀ ਦਾ ਗਲਾਸ ਜਾਂ ਕੌਲੀ ਦੇ ਵਿੱਚ ਪਾਣੀ ਪਾਇਆ ਹੋਵੇਗਾ, ਉਸ ਨੂੰ ਵੀ ਤੁਸੀਂ ਆਪਣੇ ਕੋਲ ਹੀ ਪਿਆ ਰਹਿਣ ਦੇਣਾ ਹੈ। ਇਸ ਤਰ੍ਹਾਂ ਇੱਕ ਸੌ ਅੱਠ ਵਾਰ ਜਾਪ ਕਰਨ ਤੋਂ ਬਾਅਦ ਦੇ ਵਿੱਚ ਜੋ ਤੁਹਾਡੇ ਕੋਲ ਜਲ ਪਿਆ ਹੋਵੇਗਾ, ਉਹ ਕੋਈ ਆਮ ਜਲ ਨਹੀਂ ਰਿਹਾ ਹੋਵੇਗਾ। ਇਸ ਕਰਕੇ ਤੁਸੀਂ ਇਹ ਮੰਤਰ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਜਿਹੜਾ ਜਲ ਹੈ, ਇਸ ਨੂੰ ਪੀ ਲੈਣਾ ਹੈ। ਇਸ ਤਰ੍ਹਾਂ ਉਹ ਜਲ ਨੂੰ ਪੀਣ ਤੋਂ ਬਾਅਦ ਦੇ ਵਿੱਚ ਤੁਸੀਂ ਪਰਮਾਤਮਾ ਦੇ ਅੱਗੇ ਤੇ ਮਾਤਾ ਕਾਲੀ ਅੱਗੇ ਤੁਸੀਂ ਅਰਦਾਸ ਕਰਨੀ, ਉਹਨਾਂ ਦਾ ਧਿਆਨ ਧਰ ਕੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਹੋਣ, ਤੁਸੀਂ ਇਹਨਾਂ ਮੁਸ਼ਕਲਾਂ ਤੋਂ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਆ ਚੁੱਕੇ ਹੋ। ਤੁਸੀਂ ਇਹੀ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਮੁਸ਼ਕਲਾਂ, ਪ੍ਰੋਬਲਮ ਨੇ ਜਾਂ ਫਿਰ ਤੁਹਾਡੇ ਕੋਈ ਦੁਸ਼ਮਣ ਨੇ ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਤੇ ਉਹ ਤੁਹਾਡੇ ਤੋਂ ਛੁਟਕਾਰਾ ਪਾ ਜਾਣ। ਇਸ ਤਰ੍ਹਾਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਤੁਸੀਂ ਆਪਣੇ ਜਿਹੜੇ ਵੀ ਘਰ ਦੇ ਵਿੱਚ ਰੂਮ ਦੇ ਵਿੱਚ ਤੁਸੀਂ ਬੈਠ ਕੇ ਇਸ ਉਪਾਅ ਨੂੰ ਕਰ ਰਹੇ ਹੋ, ਤੇ ਇੰਨਾ ਕਰਨ ਤੋਂ ਬਾਅਦ ਵਿੱਚ ਤੁਸੀਂ ਇੱਥੋਂ ਉੱਠ ਜਾਣਾ ਹੈ। ਤੇ ਇਹ ਸੀ ਸਾਧ ਸੰਗਤ ਜੀ ਪਹਿਲਾ ਉਪਾਅ। ਤੇ ਦੂਸਰਾ ਉਪਾਅ ਜਿਸ ਨੂੰ ਕਰਨ ਦੇ ਲਈ ਤੁਸੀਂ ਨੇ ਇੱਕ ਆਪਣੀ ਚੱਪਲ ਲੈ ਲੈਣੀ ਹੈ। ਜੇਕਰ ਤੁਸੀਂ ਕੋਈ ਜੁੱਤੀ ਪਾਉਣੀ ਹੋ ਤਾਂ ਉਹ ਲੈ ਸਕਦੇ ਹੋ, ਚੱਪਲ ਪਾਉਣੀ ਹੋ ਚੱਪਲ ਲੈ ਸਕਦੇ ਹੋ, ਜੋ ਚੀਜ਼ ਕਹਿਣ ਦਾ ਭਾਵ ਤੁਸੀਂ ਪਾਉਣੇ ਹੋ ਉਹੀ ਤੁਸੀਂ ਲੈ ਸਕਦੇ ਹੋ। ਤੇ ਇਸ ਉਪਾਅ ਨੂੰ ਜੈਂਟਸ ਤੇ ਲੇਡੀ ਕੋਈ ਵੀ ਕਰ ਸਕਦਾ ਹੈ। ਇਸ ਉਪਾਅ ਨੂੰ ਜ਼ਰੂਰੀ ਨਹੀਂ ਕਿ ਲੇਡੀਜ਼ ਹੀ ਕਰ ਸਕਦੀ ਹੈ ਜਾਂ ਜੈਂਟਸ ਨੂੰ ਪ੍ਰੋਬਲਮ ਹੈ, ਲੇਡੀਜ਼ ਨੂੰ ਇਹ ਜੋ ਮੁਸ਼ਕਲਾਂ ਆਉਂਦੀਆਂ ਨੇ, ਉਹ ਦੋਨੋਂ ਹੀ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੜੇ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਨੇ।
ਇਸ ਚੱਪਲ ਨੂੰ ਲੈ ਕੇ ਇਸ ਚੱਪਲ ਦੀ ਹੇਠਲੀ ਸਾਈਡ ਤੇ ਤੁਸੀਂ ਸਾਧ ਸੰਗਤ ਜੀ ਜੋ ਵੀ ਤੁਹਾਡਾ ਦੁਸ਼ਮਣ ਹੈ ਜਾਂ ਲੋਕ ਨੇ ਜੋ ਇੱਕ ਏ ਦੋ ਏ ਤੁਹਾਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਦਾ ਤੁਸੀਂ ਨਾਮ ਲਿਖ ਲੈਣਾ, ਜਾਂ ਫਿਰ ਬਹੁਤ ਜ਼ਿਆਦੇ ਨੇ ਤਾਂ ਤੁਸੀਂ ਇਕੱਲਾ ਦੁਸ਼ਮਣ ਲਿਖ ਸਕਦੇ ਹੋ, ਜਾਂ ਫਿਰ ਤੁਹਾਨੂੰ ਪਤਾ ਹੀ ਨਹੀਂ ਉਹ ਕਿਹੜੇ ਲੋਕ ਨੇ, ਉਹਨਾਂ ਦਾ ਨਾਮ ਕੀ ਹੈ ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਤਾਂ ਫਿਰ ਤੁਸੀਂ ਲਿਖ ਸਕਦੇ ਹੋ ਗੁਪਤ ਦੁਸ਼ਮਣ। ਜੇਕਰ ਤਾਂ ਤੁਹਾਡੇ ਕੋਈ ਦੋ ਦੁਸ਼ਮਣ ਨੇ ਫਿਰ ਤਾਂ ਤੁਸੀਂ ਨਾਮ ਲਿਖ ਸਕਦੇ ਹੋ ਇੱਕ ਜਾਂ ਦੋ ਦੇ। ਜੇਕਰ ਦੋ ਤੋਂ ਉੱਪਰ ਨੇ ਤਾਂ ਫਿਰ ਤੁਸੀਂ ਸਾਧ ਸੰਗਤ ਜੀ ਨਾਮ ਨਹੀਂ ਲਿਖਣਾ, ਫਿਰ ਤੁਸੀਂ ਗੁਪਤ ਦੁਸ਼ਮਣ ਲਿਖਣਾ ਜਾਂ ਇਕੱਲਾ ਦੁਸ਼ਮਣ ਲਿਖ ਸਕਦੇ ਹੋ। ਨਾਮ ਲਿਖਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤਿੰਨ ਦਿਨ ਲਗਾਤਾਰ ਤੁਸੀਂ ਇਸ ਚੱਪਲ ਨੂੰ ਪਾ ਕੇ ਰੱਖਣਾ, ਭਾਵੇਂ ਤੁਸੀਂ ਕਿਸੇ ਕੰਮ ਦੇ ਲਈ ਬਾਹਰ ਜਾ ਰਹੇ ਹੋ, ਭਾਵੇਂ ਜੌਬ ਦੇ ਲਈ, ਭਾਵੇਂ ਕਿਸੇ ਵੀ ਕੰਮ ਦੇ ਲਈ ਤੁਸੀਂ ਬਾਹਰ ਜਾਂਦੇ ਹੋ, ਘਰ ਦੇ ਵਿੱਚ ਰਹਿੰਦੇ ਹੋ, ਤੁਸੀਂ ਇਸ ਚੱਪਲ ਨੂੰ ਤਿੰਨ ਦਿਨ ਲਗਾਤਾਰ ਪਾ ਕੇ ਰੱਖਣਾ ਹੈ। ਤੇ ਤਿੰਨ ਦਿਨ ਪਾਉਣ ਤੋਂ ਬਾਅਦ ਦੇ ਵਿੱਚ ਇਹ ਜੋ ਚੱਪਲ ਹੋਵੇਗੀ ਇਸ ਨੂੰ ਤੁਸੀਂ ਜੋ ਡਸਟਬਿਨ ਹੁੰਦੇ ਨੇ ਬਾਹਰ ਪਬਲਿਕ ਪਲੇਸ ਤੇ, ਉਹਦੇ ਵਿੱਚ ਤੁਸੀਂ ਇਸ ਨੂੰ ਸੁੱਟ ਆਉਣਾ ਹੈ। ਤੇ ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਤੁਸੀਂ ਉਪਾਅ ਨੂੰ ਕਰਦੇ ਸਮੇਂ ਤੁਸੀਂ ਗੁਪਤ ਵਿਧੀ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਕਿਸੇ ਨੂੰ ਬਿਲਕੁਲ ਵੀ ਪਤਾ ਨਹੀਂ ਹੋਣਾ ਚਾਹੀਦਾ, ਫਿਰ ਤੁਹਾਨੂੰ ਇਸ ਉਪਾਅ ਦਾ ਫਲ ਵੀ ਜ਼ਿਆਦਾ ਮਿਲੇਗਾ। ਇਸ ਉਪਾਅ ਨੂੰ ਤੁਸੀਂ ਸਿਰਫ ਇੱਕ ਵਾਰ ਹੀ ਕਰਨਾ ਹੈ, ਲਗਾਤਾਰ ਜ਼ਿਆਦਾ ਦਿਨ ਨਹੀਂ ਕਰਨਾ, ਸਿਰਫ ਇੱਕ ਵਾਰ ਹੀ ਕਰਨਾ ਹੈ। ਪਰ ਜਿਸ ਚੱਪਲ ਦੇ ਉੱਪਰ ਤੁਸੀਂ ਲਿਖ ਰਹੇ ਹੋ ਉਸ ਚੱਪਲ ਨੂੰ ਤੁਸੀਂ ਤਿੰਨ ਦਿਨ ਲਗਾਤਾਰ ਪਾਉਣ ਤੋਂ ਬਾਅਦ ਦੇ ਵਿੱਚ ਚੌਥੇ ਦਿਨ ਤੁਸੀਂ ਡਸਟਬਿਨ ਦੇ ਵਿੱਚ ਸੁੱਟ ਆਉਣਾ ਹੈ। ਤੇ ਇੱਕ ਗੱਲ ਦਾ ਵੀ ਖਾਸ ਧਿਆਨ ਰੱਖਣਾ, ਕਈ ਲੋਕ ਇਹ ਸੋਚਣਗੇ ਕਿ ਇਸ ਚੱਪਲ ਨੂੰ ਅਸੀਂ ਤਿੰਨ ਦਿਨ ਲਗਾਤਾਰ ਬੈਠੇ ਸਮੇਂ ਵੀ ਪਾ ਕੇ ਰੱਖਣਾ ਪੈਰ ਦੇ ਵਿੱਚ, ਨਹੀਂ, ਇਸ ਤਰ੍ਹਾਂ ਬਿਲਕੁਲ ਵੀ ਨਹੀਂ। ਜਦੋਂ ਅਸੀਂ ਤੁਰਦੇ ਫਿਰਦੇ ਆ ਜਾਂ ਫਿਰ ਅਸੀਂ ਪੈਣ ਦੇ ਸਮੇਂ ਚੱਪਲ ਨੂੰ ਉਤਾਰ ਦਿੰਦੇ ਹਾਂ, ਉਸ ਸਮੇਂ ਤੁਸੀਂ ਉਤਾਰ ਸਕਦੇ ਹੋ। ਬਸ ਚੱਲਦੇ ਫਿਰਦੇ ਸਮੇਂ ਜਾਂ ਕਿਸੇ ਕੰਮ ਦੇ ਲਈ ਜਾ ਰਹੇ ਹੋ ਤਾਂ ਤੁਸੀਂ ਉਸ ਸਮੇਂ ਇਸ ਚੱਪਲ ਨੂੰ ਪਾ ਕੇ ਰੱਖ ਸਕਦੇ ਹੋ। ਇਸ ਤੋਂ ਇਲਾਵਾ ਕੁਝ ਨਹੀਂ ਕਰਨਾ, ਬਸ ਇੱਕ ਦਿਨ ਇਸ ਉਪਾਅ ਨੂੰ ਕਰਨਾ ਹੈ, ਕਿਸੇ ਵੀ ਦਿਨ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਰਿਜ਼ਲਟ ਜੋ ਦੂਸਰੇ ਤੀਸਰੇ ਦਿਨ ਤੋਂ ਮਿਲਣਾ ਹੀ ਸ਼ੁਰੂ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਇਹ ਸੀ ਸਾਡੇ ਅੱਜ ਦੇ ਦੋ ਛੋਟੇ-ਛੋਟੇ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਸਾਧ ਸੰਗਤ ਜੀ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।